ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਤੇ ਅੱਜ ਅਸੀਂ ਪਹੁੰਚ ਗਏ ਹਾਂ ਜੀ ਨਿਊਜ਼ੀਲੈਂਡ। ਨਿਊਜ਼ੀਲੈਂਡ ਦੇ ਆਕਲੈਂਡ ਦੇ ਟਾਕਾਨੀਨੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਸਮੇਂ ਅਸੀਂ ਖੜੇ ਹਾਂ ਔਰ ਮੇਰੇ ਪਿੱਛੇ ਉਹ ਗਰਾਊਂਡ ਹੈ ਜਿੱਥੇ ਵਰਲਡ ਕੱਪ ਕਰਾਇਆ ਜਾਣਾ। ਪਰ ਇਸ ਗਰਾਊਂਡ ਦੇ ਵਿੱਚ ਹੋਣਾ ਕੀ ਕੁਛ ਹੈ ਜਾਂ ਇਸ ਗਰਾਊਂਡ ਦੇ ਵਿੱਚ ਕਿਸ ਤਰ੍ਹਾਂ ਦੀ ਸਿਟਿੰਗ, ਆਓ ਮੈਂ ਤੁਹਾਨੂੰ ਪਹਿਲਾਂ ਉਹ ਦਿਖਾ ਦਿੰਦਾ ਕਿ ਇਸ ਗਰਾਊਂਡ ਦੀ ਕਿੰਨੀ ਕੁ ਕਪੈਸਿਟੀ ਹੈ, ਕਿੰਨੇ ਕੁ ਲੋਕ ਜਿਹੜੇ ਨੇ ਉਹ ਇਸ ਗਰਾਊਂਡ ਦੇ ਵਿੱਚ ਆ ਸਕਦੇ ਨੇ, ਜਾਂ ਇਹ ਕਹਿ ਲਓ ਕਿ ਇਸ ਗਰਾਊਂਡ ਦੇ ਵਿੱਚ ਕਿੰਨੇ ਕੁ ਲੋਕ ਕੱਲ੍ਹ ਨੂੰ ਪਹੁੰਚਣਗੇ, ਕਿਉਂਕਿ ਵਰਲਡ ਕੱਪ ਹੈ, 6 ਟੀਮਾਂ ਦੁਨੀਆ ਦੀਆਂ ਭਾਗ ਲੈ ਰਹੀਆਂ, ਉਹ ਕਿਸ ਤਰ੍ਹਾਂ ਜਿਹੜੀਆਂ ਉਹ ਖੇਡਣਗੀਆਂ ਆਪਸ ਵਿੱਚ, ਕਿਉਂਕਿ 6 ਮੈਚ ਨੇ, ਇਹਦੇ ਵਿੱਚ ਨਾਕ ਆਊਟ ਮੈਚ ਤਾਂ ਮੇਰੇ ਖਿਆਲ ਦੇ ਵਿੱਚ ਨਹੀਂ ਹੋ ਸਕਦੇ। ਉਸ ਦੀ ਚੀਜ਼ ਦੀ ਜਾਣਕਾਰੀ ਵਾਸਤੇ ਆਪਾਂ ਇਸ ਗਰਾਊਂਡ ਦੇ ਵਿੱਚ ਪਹਿਲਾਂ ਹੀ ਆਏ ਹਾਂ ਤਾਂ ਕਿ ਤੁਹਾਨੂੰ ਪਤਾ ਹੋਵੇ ਕਿ ਕਿਹੜੇ ਕਿਹੜੇ ਪਲੇਅਰ ਹੈ ਜਿਹੜੇ ਪਹੁੰਚ ਚੁੱਕੇ ਨੇ ਨਿਊਜ਼ੀਲੈਂਡ ਦੀ ਧਰਤੀ ਤੇ, ਕਿਹੜੇ ਕਿਹੜੇ ਦੇਸ਼ ਵੱਲੋਂ ਉਹ ਖੇਡਣਗੇ, ਪਾਕਿਸਤਾਨ ਦੀ ਟੀਮ ਦੇ ਵਿੱਚ ਕਿਹੜੇ ਖਿਡਾਰੀ ਹੋਣਗੇ ਜਾਂ ਇੰਡੀਆ ਦੀ ਟੀਮ ਦੇ ਵਿੱਚ ਕਿਹੜੇ ਖਿਡਾਰੀ ਹੋਣਗੇ, ਆਸਟ੍ਰੇਲੀਆ ਦੀ ਟੀਮ ਦੇ ਵਿੱਚ ਕਿਹੜੇ ਖਿਡਾਰੀ ਹੋਣਗੇ। ਇਹ ਚੀਜ਼ ਦੀ ਜਾਣਕਾਰੀ ਜਿਹੜੀ ਆ ਉਹ ਆਪਣੇ ਕੋਲ ਹੋਣੀ ਚਾਹੀਦੀ ਹੈ, ਤਾਂ ਹੀ ਆਪਾਂ ਜਿਹੜਾ ਉਹ ਇਸ ਟੂਰਨਾਮੈਂਟ ਨੂੰ ਜਿਹੜਾ ਵਧੀਆ ਤਰੀਕੇ ਦੇ ਨਾਲ ਟਾਈਮ ਕੱਢ ਕੇ ਆਪਾਂ ਉਹਦਾ ਆਨੰਦ ਮਾਣ ਸਕਾਂਗੇ। ਜਾਣਕਾਰੀ ਜ਼ਰੂਰੀ ਹੁੰਦੀ ਹੈ। ਪਰ ਇਸ ਵਾਰ ਜਿਹੜੀ ਸਿਟਿੰਗ ਮੈਨੂੰ ਲੱਗ ਰਹੀ ਹੈ, ਕਿਉਂਕਿ ਪਿਛਲੇ ਸਾਲ ਜਦੋਂ ਇਹ ਵਰਲਡ ਕੱਪ ਕਰਵਾਇਆ ਗਿਆ ਸੀ ਉਦੋਂ ਥੋੜੀ ਸਿਟਿੰਗ ਜਿਹੜੀ ਆ ਉਹ ਇਸ ਨਾਲੋਂ ਘੱਟ ਸੀ। ਉਹ ਕਿੰਨੀ ਘੱਟ ਸੀ, ਇਸ ਚੀਜ਼ ਬਾਰੇ ਗੱਲਬਾਤ ਕਰਦੇ ਹਾਂ। ਆਪਣੇ ਨਾਲ ਭਾਜੀ ਹੁਣੇ ਉਹ ਸਾਰੀ ਇਹ ਉਹ ਆਰਗੇਨਾਈਜ਼ਿੰਗ ਟੀਮ ਦੇ ਉਹ ਮੈਂਬਰ ਲਾ ਲਓ ਜਿਨ੍ਹਾਂ ਨੇ ਇਸ ਟੂਰਨਾਮੈਂਟ ਨੂੰ ਕਰਵਾਉਣਾ ਹੈਗਾ। ਭਾਜੀ, ਇੱਕ ਚੀਜ਼ ਫਰਕ ਨਜ਼ਰ ਆ ਰਿਹਾ ਮੈਨੂੰ ਕਿ ਪਿਛਲੇ ਸਾਲ ਨਾਲੋਂ ਸਿਟਿੰਗ ਮੈਨੂੰ ਵੱਧ ਲੱਗ ਰਹੀ ਹੈ, ਇਹ ਗੱਲ ਠੀਕ ਹੈ ਜਾਂ?
ਹਾਂਜੀ, ਸਭ ਤੋਂ ਪਹਿਲਾਂ 365 ਦੇ ਜਿੰਨੇ ਵੀ ਹੈਗੇ ਸਾਰਿਆਂ ਨੂੰ ਮੇਰੇ ਵੱਲੋਂ, ਸਾਡੀ ਪੂਰੀ ਟੀਮ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਧੰਨਵਾਦ 365 ਵਾਲਿਆਂ ਦਾ ਕਿ ਸਾਡੇ ਸੱਦੇ ਨੂੰ ਸਵੀਕਾਰ ਕਰਦਿਆਂ ਤੁਸੀਂ ਪਹੁੰਚੇ ਹੋ, ਤੁਹਾਨੂੰ ਵੀ ਜੀ ਆਇਆਂ ਨੂੰ। ਤੇ ਬਾਕੀ ਰਹੀ ਸੀਟਿੰਗ ਦੀ ਗੱਲ, ਸੀਟਿੰਗ ਅਸੀਂ ਜਿੱਦਾਂ ਕਹਿੰਦੇ ਤੇ ਸਾਰੇ ਪ੍ਰਬੰਧਕਾਂ ਨੇ ਪਿਛਲੀ ਵਾਰ ਦਾ ਜੋ ਦੇਖਿਆ ਉਹਦੇ ਵਿੱਚ ਗਰਾਊਂਡ ਸਾਡੇ ਜਿੱਦਾਂ ਪੂਰਾ ਜਿੱਦਾਂ ਬਹੁਤ ਛੋਟਾ ਪੈ ਗਿਆ ਸੀ। ਪਹਿਲਾਂ ਗੁਰੂ ਘਰ ਦੇ ਵਿੱਚ ਗੱਡੀਆਂ ਆਉਣੋਂ ਰੋਕਣੀਆਂ ਪਈਆਂ, ਉਸ ਤੋਂ ਬਾਅਦ ਵਿੱਚ ਜਿਹੜੀ ਪੈਦਲ ਲੋਕੀ ਆਉਂਦੇ ਸਾਨੂੰ ਉਹ ਵੀ ਰੋਕਣੇ ਪਏ। ਤੇ ਇੱਥੇ ਦੇ ਕੌਂਸਲ ਤੇ ਬਾਕੀ ਚੀਜ਼ਾਂ ਨੂੰ ਦੇਖਦੇ ਹੋਏ ਐਤਕੀ ਛੋਟੀ ਜਿਹੀ ਕੋਸ਼ਿਸ਼ ਕਹਿ ਸਕਦੇ ਹਾਂ, ਹਜੇ ਵੀ ਸਾਨੂੰ ਇਹ ਹੈ ਵੀ ਸਾਨੂੰ ਲੱਗਦਾ ਨਹੀਂ ਵੀ ਪੂਰਾ ਕਵਰ ਹੋ ਪਾਊਗਾ ਇਹ, ਤੇ ਇਸੇ ਕਰਕੇ ਅਸੀਂ ਆਰਟੀਫਿਸ਼ੀਅਲ ਜਿਹੜੀ ਹੈਗੀ ਦੋਹਾਂ ਪਾਸਿਆਂ ਤੇ, ਇੱਧਰ ਸੌਕਰ ਦੀ ਗਰਾਊਂਡ ਦੇ ਵਿੱਚ ਤੇ ਇੱਧਰ ਜਿਹੜਾ ਸਾਡਾ ਰਸਤਾ ਆਪਣੇ ਗੁਰੂ ਘਰ ਦੇ ਨਾਲ ਆ ਉਹਦੇ ਵਿੱਚ ਕੀਤਾ ਜੀ।
ਇਹ ਤੁਸੀਂ ਐਕਸਟਰਾ ਕੀਤਾ ਮੇਰੇ ਖਿਆਲ 'ਚ।
ਹਾਂਜੀ, ਗਰਾਊਂਡ ਦੀ ਜਿਹੜੀ ਹੈਗੀ ਸੀਟਿੰਗ ਉਹ ਤੋਂ ਬਾਅਦ ਚ ਆ ਜੀ। ਹਾਂਜੀ, ਤੇ
ਭਾਜੀ, ਅਸਲ 'ਚ ਉਹ ਜਿਹੜਾ ਇਵੈਂਟ ਟੋਟਲ ਕਿੰਨੀਆਂ ਟੀਮਾਂ ਨੇ ਭਾਗ ਲੈਣਾ ਔਰ ਕਦੋਂ ਸਟਾਰਟ ਹੋਊਗਾ, ਕਿਉਂਕਿ ਬਹੁਤ ਸਾਰੇ ਲੋਕ ਨਿਊਜ਼ੀਲੈਂਡ ਤੋਂ ਜਿਹੜੇ ਇਸ ਗਰਾਊਂਡ 'ਚ ਆਉਣਾ ਚਾਹੁੰਦੇ ਹੋਣਗੇ, ਉਹਨਾਂ ਨੂੰ ਆਪਾਂ ਸਹੀ ਟਾਈਮਿੰਗ ਦੱਸ ਸਕੀਏ, ਕਿਵੇਂ ਮੈਚ ਹੋਣਗੇ, ਕਿੰਨਾ ਟਾਈਮ ਉਹਨਾਂ ਦਾ, ਉਹ ਕਿੰਨਾ ਟਾਈਮ ਕੱਢ ਕੇ ਆਉਣ, ਉਹ ਚੀਜ਼ ਮੈਨੂੰ ਤੁਸੀਂ ਕਲੀਅਰ ਕਰ ਦਿਓ।
ਬਿਲਕੁਲ ਜੀ, ਇਹਦੇ ਵਿੱਚ ਜਿੱਦਾਂ 6 ਮੁਲਕਾਂ ਤੋਂ ਟੀਮਾਂ ਕੰਟਰੀਜ਼ ਦੀਆਂ ਹੈਗੀਆਂ, ਨਿਊਜ਼ੀਲੈਂਡ ਤੇ ਆਸਟ੍ਰੇਲੀਆ, ਕੈਨੇਡਾ, USA, India ਤੇ ਆਪਣਾ ਪਾਕਿਸਤਾਨ ਤੋਂ ਜੀ। ਟੀਮਾਂ ਦੇ ਸਾਰੇ ਪਲੇਅਰ ਉਹਨਾਂ ਦੇ ਆਪਣੇ ਜਿਹੜੇ ਹੈਗੇ ਅਫੀਸ਼ੀਅਲ ਦੇ ਨਾਲ ਪਹੁੰਚ ਚੁੱਕੇ ਆ। ਜਿਹੜੇ ਕੁਛ ਇੱਕ ਦੇ ਇੱਕ ਦੋ ਰਹਿੰਦੇ, ਅੱਜ ਉਹ ਆ ਜਾਣਗੇ। ਤੋਂ ਸਾਰਾ ਜਿਹੜੇ ਹੈਗੇ ਟੀਮਾਂ ਕੱਲ੍ਹ ਤੱਕ ਪੂਰੀਆਂ ਕੰਪਲੀਟ ਆਪਣੇ ਕੋਲ ਹੋਣਗੀਆਂ। ਤੇ ਜਿਹੜੇ ਮੈਚ ਆ, ਅਸੀਂ ਇਹ ਸੋਚਦੇ ਹਾਂ ਵੀ ਅਸੀਂ 12:30 ਵਜੇ ਸੰਡੇ ਨੂੰ ਸਟਾਰਟ ਕਰ ਦਈਏ।
8 ਦਸੰਬਰ ਵਾਲੇ ਦਿਨ।
8 ਦਸੰਬਰ ਵਾਲੇ ਦਿਨ 12:30 ਵਜੇ ਜਿਹੜੇ ਮੈਚ ਆ ਉਹ ਸ਼ੁਰੂ ਕਰਨ ਦਾ ਸਾਡਾ ਇਰਾਦਾ। ਪਰ ਮੈਂ ਨਾਲ ਹੀ ਇਹ ਵੀ ਬੇਨਤੀ ਕਰਦੇ ਹਾਂ ਦਰਸ਼ਕਾਂ ਨੂੰ, ਉਹਦੀ 12:30 ਦੇ ਹਿਸਾਬ ਨਾਲ ਨਾ ਆਇਓ, ਜਿਹੜੀ ਗਰਾਊਂਡ ਆ ਤਕਰੀਬਨ 9-10 ਵਜੇ ਹੀ ਭਰਨੀ ਸ਼ੁਰੂ ਹੋ ਜਾਊਗੀ।
ਬੈਠਣ ਲਈ ਜਗ੍ਹਾ ਚਾਹੀਦੀ ਹੈ ਤਾਂ।
ਹਾਂਜੀ, ਬੈਠਣ ਲਈ ਜਗ੍ਹਾ ਚਾਹੀਦੀ, ਤੁਸੀਂ ਪਹਿਲਾਂ ਆ ਜਾਣਾ ਆ ਤੇ ਉਹ ਤੁਹਾਨੂੰ ਕਹਿੰਦੇ ਹੁੰਦੇ ਆ ਵੀ ਜ਼ਰੂਰੀ ਆ। ਬਾਕੀ ਕਹਿੰਦੇ ਹੁੰਦੇ ਜਿੱਦਾਂ ਹੁਣ ਇੰਨੇ ਅਸੀਂ ਲੰਗਰ ਦੇ ਪ੍ਰਬੰਧ ਸਾਡੇ ਕੋਲ ਹੈਗੇ ਆ, ਪਰ ਫਿਰ ਵੀ ਸਾਡੀ ਇੱਕ ਰਿਕੁਐਸਟ ਆ, ਭੁੱਖ ਤੇ ਧੁੱਪ ਦੋਹਾਂ ਦਾ ਪ੍ਰਬੰਧ ਕਰਕੇ ਆਇਓ, ਨਾਲ ਮੀਂਹ ਦਾ ਵੀ। ਤੇ ਕਈ ਵਾਰੀ ਕਈਆਂ ਨੂੰ ਹੁੰਦਾ ਵੀ ਇੱਕਦਮ ਭੁੱਖ ਲੱਗਦੀ ਆ ਤੇ ਕੁਛ ਕੋਲ ਖਾਣ ਨੂੰ ਨਹੀਂ ਹੁੰਦਾ, ਕੋਈ ਥੋੜ੍ਹਾ ਬੜਾ ਜ਼ਰੂਰ ਰੱਖਿਓ। ਤੇ ਬਾਕੀ ਹੋ ਸਕੇ ਅਸੀਂ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਛਤਰੀਆਂ ਜ਼ਰੂਰ ਨਾਲ ਲੈ ਆਇਓ, ਕਿਉਂਕਿ ਨਿਊਜ਼ੀਲੈਂਡ ਦਾ ਮੌਸਮ ਤਾਂ ਸਾਰਿਆਂ ਨੂੰ ਪਤਾ।
ਵੈਦਰ ਉਹਦਾ ਭਾਜੀ ਵੈਦਰ ਰਿਪੋਰਟ ਚੈੱਕ ਕਰ ਲਈ ਤੁਸੀਂ ਕਿੱਦਾਂ ਦੀ ਹੈ?
ਹਾਂਜੀ, ਬਿਲਕੁਲ ਵਧੀਆ ਇਸ ਟਾਈਮ। ਤੇ ਸਾਡੇ ਸਾਰੇ ਕਹਿੰਦੇ ਹੁੰਦੇ ਵੀ ਅਰਦਾਸ ਵੀ ਇਹੀ ਚੱਲ ਰਹੀ ਆ, ਪਰ ਫਿਰ ਵੀ ਕਹਿੰਦੇ ਆਪਣਾ ਪ੍ਰਬੰਧ ਕਰਨਾ ਚਾਹੀਦਾ। ਜੇ ਧੁੱਪ ਜਦੋਂ ਹੁਣ ਮਾੜੀ ਜਿਹੀ ਵੀ ਪੈਂਦੀ ਆ ਤੇ ਤੁਸੀਂ ਆਪਣੀਆਂ ਛਤਰੀਆਂ ਆਪ ਉੱਤੇ ਕਰ ਸਕੋ ਤੇ ਜ਼ਰੂਰ ਲੈ ਕੇ ਆਉਣ, ਸਾਰਿਆਂ ਨੂੰ ਸਾਡੀ ਇਹੀ ਬੇਨਤੀ ਹੈ। ਹਾਂਜੀ।
ਅੱਛਾ ਬੋਲੋ ਭਾਜੀ, ਮੈਂ ਨਾ ਤੁਹਾਡੇ ਤੋਂ ਇੱਕ ਜਾਣਕਾਰੀ ਲੈਣੀ ਹੈਗੀ ਹੈ, ਕਿਉਂਕਿ ਦਰਸ਼ਕ ਜਿਹੜੇ ਦੇਖਣ ਵਾਲੇ ਹੁੰਦੇ ਉਹਨਾਂ ਨੂੰ ਕਬੱਡੀ ਦੇ ਖਿਡਾਰੀਆਂ ਨਾਲ ਬੜਾ ਹੁੰਦਾ, ਕਿਹੜੇ ਕਿਹੜੇ ਖਿਡਾਰੀ ਇਸ ਗਰਾਊਂਡ ਦੇ ਵਿੱਚ 8 ਤਰੀਕ ਨੂੰ ਆਪਾਂ ਨੂੰ ਦੇਖਣ ਨੂੰ ਮਿਲਣਗੇ, ਉਹਦੀ ਜੇ ਤੁਸੀਂ ਜਾਣਕਾਰੀ ਮੈਨੂੰ ਦੇ ਸਕੋ।
ਪਹਿਲਾਂ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਤੇ ਪਲੇਅਰ ਭਾਈ ਆਪਣੇ ਕੋਲ ਹੈਗੇ 60 ਤੇ 70 ਟੌਪ ਸਾਰੇ।
70 ਪਲੇਅਰ ਹੈ ਜਿਹੜੇ ਉਹ?
ਹਾਂਜੀ, ਜਿਹੜੇ ਟੋਟਲ ਜਿਹੜੇ ਆਪਣੇ ਇੰਡੀਆ ਦੇ, ਆਸਟ੍ਰੇਲੀਆ, ਅਮਰੀਕਾ ਸਾਰੇ ਪਹੁੰਚ ਗਏ। ਜਿੱਦਾਂ ਆਪਣੇ ਦੁੱਲਾ ਬੱਗੇ ਪਿੰਡ, ਜੈਰੋ, ਖੁਸ਼ੀ ਦੁੱਗਾ, ਹਰਸ਼ ਚੋਲੇ ਸਾਹਿਬ, ਪਾਲਾ ਜਲਾਲਪੁਰ, ਮੱਖਣ ਮੱਖੀ, ਦੀਪ ਦਬੁਰਜੀ, ਬੋਰਜਾਰੀ ਵਾਲਾ ਆਪਣੀ ਜੀ ਲੈ ਲਿਓ ਜਿਆਦਾ, ਸਾਰੇ ਪਲੇਅਰ ਹੈਗੇ ਭਾਜੀ।
ਹਾਂਜੀ ਹਾਂਜੀ।
ਅੰਬਾ ਸੂਰ ਸਿੰਘ ਵਾਲਾ ਜੀ। ਹਾਂਜੀ, ਤੇ ਆਪਣੇ ਫਰਿਆਦ ਸਾਜੀ।
ਪਰ ਭਾਜੀ ਮੇਰੇ ਖਿਆਲ ਪਰ ਹੁਣ 60 ਪਲੇਅਰ ਤਾਂ ਗਿਣ ਕੇ ਫਿਰ ਦੱਸਣੇ ਔਖੇ ਹੋ ਜਾਣਗੇ ਜੇ ਆਪਾਂ ਲੱਗ ਜੀਏ ਤਾਂ ਮਿਣ ਕੇ।
ਨਹੀਂ ਭਾਈ, ਨਾ ਆਪਾਂ ਨੂੰ ਸਾਰਿਆਂ ਨੂੰ ਪਤਾ, ਪਰ ਫਿਰ ਟਾਈਮ ਲੱਗਣਾ ਦੱਸਣ ਨੂੰ। ਹਾਂਜੀ ਹਾਂਜੀ
ਹਾਂਜੀ। ਪ੍ਰਬੰਧ ਪੂਰੇ ਹੋ ਗਏ ਨੇ ਤੁਹਾਡੇ ਵੱਲੋਂ, ਮਤਲਬ ਗਰਾਊਂਡ ਦੇ ਹੋ ਗਏ ਆ ਜਾਂ ਉਹ ਪਲਾਨਿੰਗ ਪੂਰੀ, ਮੈਚ ਕਿਸ ਤਰੀਕੇ ਨਾਲ ਕਰਾਉਣੇ ਨੇ, ਉਹ 6 ਟੀਮਾਂ ਨੇ, ਕਿਉਂਕਿ 8 ਟੀਮਾਂ ਦੇ ਵਿੱਚ ਤਾਂ ਸੌਖੇ ਤਰੀਕਾ ਹੁੰਦਾ, ਨਾਕਆਊਟ ਮੈਚ ਹੋ ਜਾਂਦੇ ਨੇ, ਪਰ ਇਹ 6 ਟੀਮਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਖਿਡਾਉਣਾ ਹੈਗਾ, ਉਹ ਪੂਰਾ ਤਿਆਰੀ ਕਰ ਲਈ ਹੈ?
ਇਹ ਇੱਦਾਂ ਹੈਗਾ, 6 ਟੀਮਾਂ ਦੇ ਅਸੀਂ ਜਿੱਦਾਂ ਪੂਲ ਬਣਾਏ ਦੇ ਨੇ ਦੋ, ਕਿਉਂਕਿ ਆਪਾਂ ਇਹ ਕੰਮ ਕੱਲਾ ਕਰਨਾ, ਜਦੋਂ ਟੀਮ ਸਾਰੀ ਇੱਥੇ ਹੈਗੀ, ਕੈਪਟਨ ਬਿਠਾਏਗਾ ਤੇ ਉਸ ਹਿਸਾਬ ਦਾ ਪੂਲ ਬਣੇਗਾ, ਮੈਚ ਕਰਨਾ ਜੀ। ਵੀ ਸਾਰੀਆਂ ਟੀਮਾਂ ਨੂੰ ਖੇਡਣ ਦਾ ਪਲੇਅਰਾਂ ਨੂੰ ਮੌਕਾ ਮਿਲਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ 8 ਤਰੀਕ ਨੂੰ ਜਿਹੜਾ ਇਹ ਇਵੈਂਟ ਹੋਣਾ ਆ, ਇਹਦੇ ਵਿੱਚ ਸਾਨੂੰ ਜਿਹੜੀ ਦਿੱਕਤ ਦਾ ਉਹ ਹੈਗਾ ਜ਼ਿਆਦਾ ਪਾਰਕਿੰਗ ਦਾ, ਪਰ ਉਹਦਾ ਸਾਰਾ ਜਿਹੜਾ ਆ ਅਸੀਂ ਸੋਰਟਡ ਕਰਤਾ ਕੱਲ੍ਹ ਪਾਰਕਿੰਗ ਦਾ ਵੀ। ਤੁਸੀਂ ਪਾਰਕਿੰਗ ਗੁਰਦੁਆਰਾ ਸਾਹਿਬ ਦੇ ਅੱਗਿਓਂ ਦੀ ਜਦੋਂ ਲੰਘਣਾ ਆ, ਉੱਥੇ ਲੈਫਟ ਹੈਂਡ ਸਾਈਡ ਦੇ ਉੱਤੇ ਘੱਟੋ ਘੱਟ 3000 ਗੱਡੀ ਦੀ ਪਾਰਕਿੰਗ ਕੱਲ੍ਹ ਕਨਫਰਮ ਹੋਈ ਆ। ਸੋ ਤੁਸੀਂ ਜਦੋਂ ਟਾਕਾਨੀਨੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਦੀ ਜਾਣਾ, ਪੌਪਸ ਰੋਡ ਆਉਂਦਾ ਅੱਗੇ ਲੈਫਟ ਹੈਂਡ ਸਾਈਡ, ਉਹ ਕੋਰਨਰ ਦੇ ਉੱਤੇ ਇੱਕ ਸਟੀਲ ਦੀ ਫੈਂਸ ਲੱਗੀ ਹੋਈ ਆ ਸਾਰੇ ਆਲੇ ਦੁਆਲੇ, ਤੇ ਉਹਦੇ ਵਿੱਚ 3000 ਗੱਡੀ ਦੀ ਪਾਰਕਿੰਗ ਆ। ਪਲੱਸ ਟਾਕਾਨੀਨੀ ਜਿਹੜਾ ਰੇਲਵੇ ਸਟੇਸ਼ਨ ਆ, ਉਹਦੇ ਵਿੱਚ ਵੀ ਕਾਫੀ ਪਾਰਕਿੰਗ ਆ, ਕਿਉਂਕਿ ਸੰਡੇ ਆ, ਲੋਕਾਂ ਨੇ ਕੰਮਾਂ ਤੇ ਨਹੀਂ ਜਾਣਾ। ਤਾਂ ਪਰ ਜਿਹੜੀਆਂ ਆਪਣੀਆਂ ਜਿੰਨੀਆਂ ਬਿਲੋਂਗਿੰਗ ਪਰਸਨਲ ਆ, ਉਹ ਗੱਡੀਆਂ 'ਚ ਨਾ ਛੱਡਿਓ। ਤਾਂ 2 ਮਿੰਟ ਦੀ ਵਾਕ ਦੇ ਉੱਤੇ ਪਾਰਕਿੰਗ ਆ। ਸੋ ਕੋਸ਼ਿਸ਼ ਕਰਿਓ ਜਿਹੜੀ ਪਾਰਕਿੰਗ ਆ ਉਹ ਬਾਹਰ ਲਾਇਓ ਤਾਂ ਬਹੁਤ ਜ਼ਿਆਦਾ ਵਧੀਆ, ਕਿਉਂਕਿ ਗੱਡੀ ਕੱਢਣੀ ਵੀ ਸੌਖੀ ਆ ਤੇ ਲਾਉਣੀ ਵੀ ਸੌਖੀ ਆ। ਤਾਂ ਬਾਕੀ ਸਾਡਾ ਮੈਸੇਜ ਆ ਵੀ ਜਿੰਨੇ ਮੇਰੇ ਭਰਾ ਵੱਧ ਤੋਂ ਵੱਧ ਦਸਤਾਰਾਂ ਸਜਾਉਣ। ਇਹ ਅਸੀਂ ਇੱਕ ਜਿਹੜਾ ਟਾਕਾਨੀਨੀ ਗੁਰਦੁਆਰਾ ਸਾਹਿਬ ਦਾ ਮੇਲਾ ਆ, ਇਹਨੂੰ ਇੱਕ ਸਿੱਖੀ ਦੇ ਰੂਪ ਦੇ ਵਿੱਚ ਪਤਾ ਲੱਗੇ ਵੀ ਸਾਰੀ ਦੁਨੀਆ ਪੱਗਾਂ ਬੰਨ੍ਹ ਕੇ ਆਈ ਆ। ਤਾਂ ਜਿਹੜੇ ਜਿਹਦੇ ਕੋਲ ਵੀ ਜਿਹੜਾ ਜਿਹੜਾ ਰੰਗ ਆ ਉਹ ਬੰਨ੍ਹ ਕੇ ਆਇਓ ਤਾਂ ਬਹੁਤ ਜ਼ਿਆਦਾ ਵਧੀਆ ਲੱਗੂਗਾ। ਤਾਂ ਪਿਛਲੇ ਸਾਲ ਨਾਲੋਂ ਜਿਹੜੀ ਸਾਡੀ ਸਿਟਿੰਗ ਆ 2 ਗੁਣਾ ਤੋਂ ਵੱਧ ਅਸੀਂ ਕਰ ਦਿੱਤੀ ਆ, ਬਾਕੀ ਇਹ ਵੀ ਸਾਨੂੰ ਘੱਟ ਲੱਗਦੀ ਆ।
ਪਰ ਪਿਛਲੇ ਸਾਲ ਵੀ ਭਾਜੀ ਬਹੁਤ ਸਾਰੇ ਦਰਸ਼ਕ ਜਿਹੜਾ ਮੈਨੂੰ ਪਤਾ ਲੱਗਿਆ ਵੀ ਉਹਨਾਂ ਨੂੰ ਸਿਟਿੰਗ ਨਹੀਂ ਹੋ ਸਕੀ ਸੀ, ਉਹ ਬਾਹਰ ਰਹੇ ਕਿਉਂਕਿ ਇੱਥੇ ਬੈਠਣ ਲਈ ਉਨੀ ਪੂਰਾ ਨਹੀਂ ਸੀਗਾ।
ਹਾਂਜੀ
ਹੁਣ ਇਸ ਵਾਰੀ ਤੁਸੀਂ ਉਹਨੂੰ ਦੁੱਗਣਾ ਕਰ ਦਿੱਤਾ, ਮੈਨੂੰ ਲੱਗਦਾ ਫਿਰ ਇਸ ਵਾਰੀ ਵੀ ਘੱਟ ਤਾਂ।
ਹਾਂਜੀ ਹਾਂਜੀ, ਪਰ ਉਹਦੇ ਸਿਟਿੰਗ ਵੀ ਅਸੀਂ ਦੁੱਗਣੀ ਕਰ ਦਿੱਤੀ ਆ, ਪਲੱਸ ਅਸੀਂ ਵੱਡੀਆਂ ਸਕਰੀਨਾਂ ਦਾ, 3 ਵੱਡੀਆਂ ਸਕਰੀਨਾਂ ਦਾ ਇੰਤਜ਼ਾਮ ਕਰਤਾ। ਸਾਡੇ ਕੋਲ ਪਿੱਛੇ ਫੁੱਟਬਾਲ ਦੀ ਗਰਾਊਂਡ ਆ, ਬਹੁਤੇ ਜਿੱਦਾਂ ਬੰਦੇ ਉੱਥੇ ਵੀ ਬਹਿ ਜਾਣਗੇ ਜਿਹੜੇ ਅੰਦਰ ਨਾ ਬੈਠ ਸਕਣ, ਉਹਨਾਂ ਲਈ ਅਸੀਂ ਵੱਡੀ ਸਕਰੀਨ ਦਾ ਕਰ ਦਿੱਤਾ ਸਾਰਾ ਅਰੇਂਜਮੈਂਟ, ਉਹ ਲੱਗ ਜਾਣੀ ਆ। ਤਾਂ ਪੂਰਾ ਸਾਊਂਡ ਸਿਸਟਮ ਪੂਰਾ, ਜਿੱਦਾਂ ਗੁਰਦੁਆਰਾ ਸਾਹਿਬ ਦਾ ਮੇਲਾ ਜਿਹੜਾ ਇਹ ਇੱਕ ਇਤਿਹਾਸਕ ਮੇਲਾ ਹੋਊਗਾ ਉਹ ਵਰਲਡ ਦਾ। ਸੋ ਅਸੀਂ ਸੇਵਾ ਕਰਨੀ ਆ, ਜਿੰਨੇ ਸਾਡੀ ਸੁਸਾਇਟੀ ਆ, ਜਿੰਨੇ ਭਰਾ ਇੱਥੇ ਖੜੇ ਆ, ਸਾਰੇ ਪਹੁੰਚੇ ਆ। ਮੱਖਣ ਅਲੀ ਭਾਜੀ ਦੇਖੋ, ਇੱਕ ਠੰਡੇ ਮੁਲਕ ਤੋਂ ਗਰਮ ਮੁਲਕ 'ਚ ਬੰਦਿਆਂ ਨੂੰ ਗਰਮ ਕਰਨ ਆਏ ਆ। ਸੋ ਰੁਪਿੰਦਰ ਜਲਾਲ ਜੀ ਵੀ ਪਹੁੰਚ ਗਏ ਆ। ਬਹੁਤ ਸਾਡੇ ਕੋਲ ਵੱਡੇ ਵੱਡੇ ਬੁਲਾਰੇ ਪਹੁੰਚ ਗਏ ਆ, ਕੈਨੇਡਾ ਤੋਂ, ਇੰਡੀਆ ਤੋਂ ਗਾਲਬ ਜੀ ਵੀ ਪਹੁੰਚ ਗਏ ਆ। ਸੋ ਭਾਈ ਤਾਂ ਅਸੀਂ ਸਵੇਰੇ ਕੱਲ੍ਹ ਉਤਰੇ ਆ। ਤਾਂ ਬਹੁਤ ਬਾਕੀ ਅਮਨ ਆਪਣਾ ਵੀਰ ਜਿਹੜਾ ਲੋਕਲ ਆ ਉਹ ਵੀ ਇੱਥੇ ਆ। ਤਾਂ ਸਾਡਾ ਸਾਥ ਦਿਓ, ਜੇ ਕਿਤੇ ਸਾਡੇ ਦੇ ਵਿੱਚ ਕੋਈ ਕਮੀ ਆ ਨਾ, ਸਾਡੀਆਂ ਲੱਤਾਂ ਨਾ ਖਿੱਚਿਓ, ਸਾਡਾ ਸਾਥ ਦਿਓ। ਤੇ ਅਸੀਂ ਇਹਨੂੰ ਇੱਕ ਇਵੈਂਟ ਨੂੰ, ਇੱਕ ਜਿਹੜਾ ਬਹੁਤ ਵੱਡਾ ਇਵੈਂਟ ਆ, ਇਹਨੂੰ ਅਸੀਂ ਹੋਰ ਵੀ ਵੱਡਾ ਕਰਾਂਗੇ, ਪਰ ਸਾਨੂੰ ਸੰਗਤ ਦਾ ਸਾਥ ਚਾਹੀਦਾ।
ਭਾਜੀ, ਕਿਉਂਕਿ ਵਰਲਡ ਕੱਪ ਕਰਾਉਣਾ ਸੌਖੀ ਗੱਲ ਨਹੀਂ, ਪੂਰੀ ਦੁਨੀਆ 'ਚੋਂ ਤੁਸੀਂ ਪਲੇਅਰ ਇਕੱਠੇ ਕਰਨੇ ਨੇ, ਫਿਰ ਦਰਸ਼ਕਾਂ ਨੇ ਵੱਡੀ ਗਿਣਤੀ 'ਚ ਆਉਣਾ ਹਨਾ, ਤੇ ਵੱਡੀਆਂ ਚੀਜ਼ਾਂ ਨੂੰ ਕਰਨ ਵਾਸਤੇ ਸਾਰਿਆਂ ਦੇ ਸਾਥ ਦੀ ਜ਼ਰੂਰਤ ਹੁੰਦੀ ਹੈ। ਬਿਲਕੁਲ ਸਹੀ ਗੱਲ ਕਹੀ ਹੈ। ਮੇਰੇ ਨਾਲ ਹੁਣ ਉਹ ਕਮੈਂਟੇਟਰ ਨੇ ਜਿਨ੍ਹਾਂ ਨੇ ਤੁਹਾਨੂੰ ਕੱਲ੍ਹ ਨੂੰ ਜੋੜ ਕੇ ਰੱਖਣਾ, ਗਾਲਬ ਜੀ ਨੇ, ਰੁਪਿੰਦਰ ਜੀ ਨੇ, ਮੱਖਣ ਅਲੀ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਘੁੰਮਦੇ ਨੇ। ਅਲੀ ਸਾਹਿਬ, ਸਪੈਸ਼ਲ ਕੈਨੇਡਾ ਤੋਂ ਹੁਣ ਇਸ ਟੂਰਨਾਮੈਂਟ ਵਾਸਤੇ ਆਏ ਹੋ, ਪਹਿਲਾਂ ਵੀ ਆਸਟ੍ਰੇਲੀਆ, ਇੱਥੇ ਨਿਊਜ਼ੀਲੈਂਡ ਦੇ ਵਿੱਚ ਆਉਂਦੇ ਰਹਿੰਦੇ ਹੋ, ਇਸ ਵਾਰੀ ਕੀ ਵੱਖਰਾ ਫੀਲ ਕਰ ਰਹੇ ਹੋ?
ਸਭ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ 365 ਦੀ ਸਾਰੀ ਟੀਮ ਨੂੰ, ਜਿਹੜੇ ਦੇਖ ਰਹੇ ਆ ਲਾਈਵ ਤੇ ਜਿਹੜੇ ਦੇਖਣਗੇ ਉਹਨਾਂ ਸਾਰਿਆਂ ਨੂੰ। ਸੋ ਇਸ ਸਾਲ ਜਿਹੜਾ ਇਹ ਦੂਸਰਾ ਕਬੱਡੀ ਕੱਪ ਆ, 8 ਦਸੰਬਰ ਯਾਨੀ ਕਿ ਪਰਸੋਂ 2024 ਦਾ ਦਿਨ, ਇਹ ਬੜਾ ਇਤਿਹਾਸਕ ਬਣੂਗਾ ਇਸ ਕਰਕੇ ਕਿ ਲਾਸਟ ਈਅਰ ਜਦੋਂ ਇਹ ਕਬੱਡੀ ਕੱਪ ਹੋਇਆ ਸੀਗਾ ਤੇ ਬਹੁਤ ਸਾਰੇ ਲੋਕ ਇੱਥੋਂ ਪਿੱਛੋਂ ਹੀ ਮੁੜ ਗਏ ਸੀਗੇ, ਉਹਨਾਂ ਨੂੰ ਦੇਖਣ ਦਾ ਇੱਥੇ ਮੌਕਾ ਨਹੀਂ ਮਿਲ ਸਕਿਆ, ਇੰਨੀ ਜ਼ਿਆਦਾ ਭੀੜ ਹੋ ਗਈ ਸੀਗੀ। ਸੋ ਰੋਡ ਦੇ ਵਿੱਚੋਂ ਉਹਨਾਂ ਨੂੰ ਵਾਪਸ ਮੁੜਨਾ ਪਿਆ। ਇਸ ਸਾਲ ਦੇਖੋ ਵੀ ਕਿੰਨੀਆਂ ਇਹਨਾਂ ਨੇ ਸੀਟਿੰਗ ਦਾ ਬਹੁਤ ਵਧੀਆ ਪ੍ਰਬੰਧ ਕੀਤਾ, ਵੱਡਾ ਸਟੇਡੀਅਮ ਬਣਾ ਦਿੱਤਾ ਆ। ਜਿੱਦਾਂ ਅਸੀਂ ਦੇਖਦੇ ਹਾਂ ਵੀ ਫਿਲਾਡੈਲਫੀਆ ਅਮਰੀਕਾ ਦੇ ਵਿੱਚ ਫੁੱਟਬਾਲ ਦੇ ਇਹੋ ਜਿਹੇ ਹੁੰਦੇ ਆ ਸਟੇਡੀਅਮ, ਇੱਦਾਂ ਉੱਚੇ ਉੱਚੇ ਬਣੇ ਹੋਏ। ਅੱਜ ਉਹੋ ਜਿਹਾ ਦ੍ਰਿਸ਼ ਮੈਨੂੰ ਇਸੇ ਟਾਕਾਨਿਨੀ ਗੁਰੂ ਘਰ ਦੀਆਂ ਗਰਾਊਂਡਾਂ ਦੇ ਵਿੱਚ ਇਹ ਨਜ਼ਰ ਆ ਰਿਹਾ ਆ। ਸੋ ਇਸ ਸਾਲ ਜਿਹੜੀਆਂ ਟੀਮਾਂ ਨੇ ਉਹ ਵੀ ਬਹੁਤ ਟੌਪ ਕਲਾਸ ਦੀਆਂ ਬਣੀਆਂ ਨੇ। ਜਿਵੇਂ ਪਹਿਲਾਂ ਭਾਜੀ ਮਨਜਿੰਦਰ ਬਾਸੀ ਜੀ ਨੇ, ਗੋਪੀ ਭਾਜੀ ਨੇ ਤੁਹਾਨੂੰ ਦੱਸਿਆ ਆ ਵੀ ਜਿਸ ਦੇ ਵਿੱਚ America, Canada, New Zealand, Australia, India ਤੇ ਪਾਕਿਸਤਾਨ, ਵਰਲਡ ਦੇ ਟੌਪ ਕਲਾਸ ਪਲੇਅਰ ਇਹਨਾਂ ਵੱਲੋਂ ਖੇਡਣਗੇ। ਬੜੀ ਲੰਮੀ ਇਹਨਾਂ ਦੀ ਲਿਸਟ ਹੈ, ਅਸੀਂ ਇਕੱਲੇ ਇਕੱਲੇ ਦਾ ਨਾਮ ਬੋਲੀਏ ਤਾਂ ਫਿਰ ਤਾਂ ਲੰਮਾ,
ਬਿਲਕੁਲ, ਮੈਂ ਬਬਲੂ ਭਾਈ ਨੂੰ ਉਹੀ ਗੱਲ ਕਰ ਰਿਹਾ, ਇੰਨੇ ਪਲੇਅਰਾਂ ਨੂੰ ਤਾਂ ਗਿਣਨਾ ਹੀ ਔਖਾ ਹੈ।
ਤੇ ਬਹੁਤ ਟੌਪਰ ਪਲੇਅਰ ਤੇ ਬੈਲੈਂਸ ਟੀਮਾਂ ਤੇ ਬਹੁਤ ਵੱਖਰਾ ਕੁਝ ਦੇਖਣ ਨੂੰ ਮਿਲੂਗਾ। ਆਪਣੇ ਆਪ ਸੋਮਵਾਰ ਨੂੰ ਗੱਲਾਂ ਹੋਣਗੀਆਂ ਵੀ ਯਾਰ ਨਹੀਂ, ਵਾਕਿਆ ਦੁਨੀਆ ਦੇ ਵਿੱਚ ਵੱਖਰਾ ਹੋਇਆ ਕਬੱਡੀ ਦੇ ਵਿੱਚ। ਸੋ Supreme Sikh Society of New Zealand, Kabaddi Federation of New Zealand, ਖਾਸ ਤੌਰ ਤੇ ਵੱਡੀ ਗੱਲ ਵੀ ਆ ਜਿਹੜਾ ਯੂਥ ਆ, ਜਿਹੜੇ ਨੌਜਵਾਨ ਮੁੰਡੇ ਆ, ਇਹ ਅੱਗੇ ਹੋ ਕੇ ਵਰਕ ਕਰ ਰਹੇ ਆ। ਪਿੱਛੋਂ ਸਾਰੇ ਵੀਰ ਇਹ ਸਾਡੇ ਸੀਨੀਅਰ ਆ, ਸਾਰੇ ਜਿੰਨੇ ਵੀ ਪ੍ਰਮੋਟਰ ਨੇ ਇਹ ਸਹਿਯੋਗ ਕਰ ਰਹੇ ਆ ਤੇ ਦਰਸ਼ਕਾਂ ਦੇ ਬਹੁਤ ਵੱਡੇ ਸਹਿਯੋਗ ਦੀ ਅਸੀਂ ਉਮੀਦ ਕਰਦੇ ਹਾਂ। ਆਜੋ ਫਿਰ ਸਾਰੇ ਹੁੰਮ ਹੁਮਾ ਕੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰ ਰਹੇ ਹਾਂ ਵੀ ਐਤਵਾਰ ਨੂੰ ਠੀਕ 10 ਤੋਂ 11 ਵਜੇ ਤੱਕ ਤੁਸੀਂ ਪੁੱਜ ਜਿਓ ਤਾਂ ਕਿ ਤੁਸੀਂ ਸੀਟਾਂ ਮੱਲ ਲਓ। So thank you sir.
ਅੱਛਾ ਅਲੀ ਸਾਹਿਬ, ਇੱਕ ਚੀਜ਼ ਹੋਰ ਰੁਪਿੰਦਰ, ਗੱਲ ਜਿਹੜੀ ਜਿਵੇਂ ਕਮੈਂਟੇਟਰ ਆਮ ਤੌਰ ਤੇ ਜੁਆਇੰਟ ਬੋਲਦੇ ਨੇ, ਇਕੱਲੇ ਇਕੱਲੇ ਬੋਲਦੇ, ਇੱਕ ਸਿਸਟਮ ਇਸ ਵਾਰੀ ਤੁਸੀਂ ਕਿਹੋ ਜਿਹਾ ਰੱਖੋਗੇ? ਬੋਲਣ ਦੇ ਵਿੱਚ ਕਿਸ ਤਰ੍ਹਾਂ ਦਾ ਹੋਊਗਾ ਤੁਹਾਡਾ, ਇਕੱਠੇ ਇੱਕ ਜਾਂ ਕਿੱਦਾਂ?
ਸਭ ਤੋਂ ਪਹਿਲਾਂ ਤਾਂ Kabaddi365.com ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਬੱਡੀ ਦੀ ਕਮੈਂਟਰੀ ਹੈ ਜੀ ਜਿਹੜੀ, ਕਿਉਂਕਿ ਕਬੱਡੀ ਦੀ ਕਮੈਂਟਰੀ ਤੋਂ ਬਿਨਾਂ ਜਿਹੜੀ ਕਬੱਡੀ ਅਧੂਰੀ ਆ। ਸੋ ਸਾਡੇ ਸੀਨੀਅਰ ਨੇ ਭਾਜੀ ਮੱਖਣ ਅਲੀ ਜੀ, ਬਾਈ ਇਕਬਾਲ ਔਰ ਸਾਡਾ ਭਰਾ ਅਮਨ ਹਨਾ ਤੇ ਰੋਜ਼ੀ ਆਪਣਾ ਆਸਟ੍ਰੇਲੀਆ ਤੋਂ, ਅਸੀਂ ਸਾਰੇ ਰਲ ਮਿਲ ਕੇ ਇੱਕ ਦੂਜੇ ਨਾਲ ਤਾਲਮੇਲ ਬਣਾ ਕੇ ਜਿਹੜਾ ਅਸੀਂ ਦਰਸ਼ਕਾਂ ਨੂੰ ਜੋੜਨਾ, ਔਰ ਜਿਹੜੀ ਜਿੰਨੀ ਵੀ ਸੰਗਤ ਇੱਥੇ ਆਊਗੀ ਕੋਈ ਇਹ ਨਾ ਕਵੇ ਯਾਰ ਵੀ ਮੈਨੂੰ ਉਹ ਪਲੇਅਰ ਦਾ ਪਤਾ ਨਹੀਂ ਲੱਗਿਆ। ਸੋ ਸਾਡੀ ਕੋਸ਼ਿਸ਼ ਇਹੀ ਰਹੂਗੀ ਵੀ ਅਸੀਂ ਹਰ ਇੱਕ ਪਲੇਅਰ ਦਾ ਜਿਹੜਾ ਬਾਇਓਡਾਟਾ, ਕਿੱਥੇ ਖੇਡਿਆ, ਕਿਹੜਾ ਪਿੰਡ ਆ, ਉਹ ਅਸੀਂ ਲੋਕਾਂ ਤੱਕ ਜਿਹੜਾ ਰੱਖੀਏ ਜੀ।
ਤੁਸੀਂ ਕੋਈ ਵੱਖਰੀ ਤਿਆਰੀ ਕਰਦੇ ਹੋ ਰੁਪਿੰਦਰ? ਜਦੋਂ ਵਰਲਡ ਕੱਪ ਹੁੰਦਾ ਜੀ ਤਾਂ ਉਹ ਜਿਹੜਾ ਟੀਮਾਂ ਦੇ ਨਾਮ ਜਿਹੜੇ ਆ ਉਹ ਦੇਸ਼ਾਂ ਦੇ ਨਾਲ ਜੁੜ ਜਾਂਦੇ ਨੇ ਤੇ ਦੇਸ਼ ਵੱਡੇ ਹੁੰਦੇ ਆ, ਤਾਂ ਉਹ ਚੀਜ਼ ਕੋਈ ਪ੍ਰੈਸ਼ਰ ਹੁੰਦਾ ਕਮੈਂਟਰੀ ਕਰਦਿਆਂ ਹੋਇਆਂ ਤੁਹਾਨੂੰ ਜਾਂ ਕੁਝ ਸਪੈਸ਼ਲ ਕੋਈ ਤਿਆਰੀ ਤੁਹਾਡੇ ਵੱਲੋਂ?
ਦੇਖੋ, ਤਿਆਰੀ ਤਾਂ ਹਰ ਇੱਕ ਟੂਰਨਾਮੈਂਟ ਦੇ ਲਈ ਹੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਮੈਂਟੇਟਰ ਦੀ ਵੀ ਅਸੀਂ ਵਧੀਆ ਕਰੀਏ, ਚਾਹੇ ਉਹ ਛੋਟਾ ਟੂਰਨਾਮੈਂਟ ਆ ਔਰ ਚਾਹੇ ਕੋਈ ਇਸ ਤਰ੍ਹਾਂ ਦਾ ਵਰਲਡ ਕੱਪ ਲੈਵਲ ਦਾ ਜਿਹੜਾ ਟੂਰਨਾਮੈਂਟ ਆ। ਜਦੋਂ ਇਸ ਤਰ੍ਹਾਂ ਦਾ ਕੋਈ ਟੂਰਨਾਮੈਂਟ ਹੁੰਦਾ, ਸਾਡੇ ਤੇ ਥੋੜਾ ਪ੍ਰੈਸ਼ਰ ਜ਼ਿਆਦਾ ਹੁੰਦਾ, ਕਿਉਂਕਿ ਇਹ ਵਰਲਡ ਲੈਵਲ ਤੇ ਗੱਲ ਜਿਹੜੀ ਜਾ ਰਹੀ ਆ। ਸੋ ਅਸੀਂ ਜਿਹੜਾ ਆਲਵੇਜ਼ ਇਹੀ ਸਾਡੀ ਕੋਸ਼ਿਸ਼ ਆ ਵੀ ਅਸੀਂ ਦਰਸ਼ਕਾਂ ਨੂੰ ਜਿਹੜਾ ਕਬੱਡੀ ਦੇ ਨਾਲ ਉਹ ਜੋੜ ਕੇ ਰੱਖਣਾ, ਪਲੇਅਰਾਂ ਦਾ ਵੀ ਖਿਆਲ ਰੱਖਣਾ। ਅਸੀਂ ਜਿਹੜੇ ਸਾਡੇ ਪ੍ਰਮੋਟਰ ਨੇ ਭਰਾ ਸਾਡੇ ਆਪਦੀ ਜੇਬ ਦੇ ਵਿੱਚੋਂ ਇੰਨਾ ਪੈਸਾ ਲਾ ਰਹੇ ਆ, ਇਹ ਐਡਾ ਵੱਡਾ ਈਵੈਂਟ ਜਿਹੜਾ ਹੋ ਰਿਹਾ, ਇਹ ਬਿਨਾਂ ਪੈਸੇ ਤੋਂ ਤਾਂ ਹੋ ਨਹੀਂ ਰਿਹਾ, ਹਨਾ। ਸੋ ਇੱਥੇ ਤਾਂ ਡਾਲਰਾਂ ਦੇ ਵਿੱਚ ਗੱਲ ਆ। ਸੋ ਅਸੀਂ ਉਹਨਾਂ ਦਾ ਵੀ ਖਿਆਲ ਰੱਖਣਾ ਸਾਰਿਆਂ ਦਾ, ਔਰ ਜਿਹੜੇ ਲਾਈਵ ਬੈਠੇ ਆ ਉਹ ਵੀ ਕਿਸੇ ਤਰੀਕੇ ਨਾਲ ਸਾਡੇ ਤੋਂ ਬੋਰ ਨਾ ਹੋਣ। ਸੋ ਕੋਸ਼ਿਸ਼ ਇਹੀ ਰਹੂਗੀ ਵੀ ਅਸੀਂ ਸਾਰਾ ਦਿਨ ਜਿਹੜਾ ਸਾਰੇ ਰਲ ਮਿਲ ਕੇ ਭਰਾ ਜਿਹੜਾ ਖੇਡ ਕਬੱਡੀ ਦੀ ਗੱਲਬਾਤ ਆ ਇੱਥੋਂ ਕਰੀਏ। ਔਰ 8 ਦਸੰਬਰ ਦਾ ਦਿਨ ਆ ਜਿਹੜਾ ਉਹ ਕਬੱਡੀ ਦੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਦਿਨ ਜਿਹੜਾ ਸਾਬਤ ਹੋਣ ਜਾ ਰਿਹਾ, ਕਿਉਂਕਿ ਬਹੁਤ ਵੱਡਾ ਇਤਿਹਾਸ, ਵੱਡੀ ਹਿਸਟਰੀ ਜਿਹੜੀ ਆ ਉਹ ਨਿਊਜ਼ੀਲੈਂਡ ਦੇ ਇਸ ਗੁਰਦੁਆਰਾ ਕਲਗੀਧਰ ਸਾਹਿਬ ਦੀ ਗਰਾਊਂਡ ਦੀ, ਇਸ ਸਪੋਰਟਸ ਕੰਪਲੈਕਸ ਦੀ, ਇਸ ਗਰਾਊਂਡ ਦੇ ਵਿੱਚੋਂ ਜਿਹੜਾ ਸੋਹਣੇ ਸਟੇਡੀਅਮ ਦੇ ਵਿੱਚੋਂ ਇਤਿਹਾਸ ਜਿਹੜਾ ਰਚਿਆ ਜਾਣਾ। ਜਿਵੇਂ ਪੰਜਾਬ ਦੇ ਵਿੱਚ ਆਪਾਂ ਕਹਿ ਦਈਏ ਵੀ ਵਰਲਡ ਕੱਪ ਹੋਇਆ ਜਾਂ ਕੈਨੇਡਾ ਕੱਪ ਦੀ ਗੱਲ ਆ ਜਾਂ ਪੰਜਾਬ ਦੇ ਜਿਹੜੇ ਹੋਰ ਵੱਡੇ ਟੂਰਨਾਮੈਂਟ ਆਪਾਂ ਕਹਿ ਦਈਏ, ਔਰ ਉਸ ਤੋਂ ਵੀ ਯਾਨੀ ਕਿ ਵੀ ਆਪਾਂ ਕਹਿ ਦਈਏ ਵੀ ਸਾਰੇ ਵੀਰਾਂ ਨੇ ਕੋਸ਼ਿਸ਼ ਕੀਤੀ ਆ ਵੀ ਉਹਨਾਂ ਨੂੰ ਸਾਰਿਆਂ ਨੂੰ ਦੇਖਦੇ ਹੋਏ ਵੀ ਆਪਾਂ ਵਧੀਆ ਕਰਵਾ ਸਕੀਏ। ਸੋ ਸਾਰੇ ਭਰਾਵਾਂ ਨੇ, ਦੇਖੋ ਭਾਈ ਹੁਣਾਂ ਨੇ ਪਹਿਲਾਂ ਦੱਸਿਆ ਵੀ ਬਹੁਤ ਚੋਟੀ ਚੋਟੀ ਦੇ ਪਲੇਅਰ ਵੱਖੋ ਵੱਖਰੀਆਂ ਟੀਮਾਂ ਦੇ ਵਿੱਚ, ਹਨਾ। ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਵੀ ਕਪਤਾਨਾਂ ਦੀਆਂ ਜਿਹੜੀਆਂ ਉਹ ਫੋਟੋਆਂ ਬਾਈ ਟੀਮ ਜਿਹੜੀਆਂ ਉਹ ਨਾਲ ਦੀ ਨਾਲ ਵਾਇਰਲ ਕਰ ਦਿੱਤੀਆਂ ਗਈਆਂ। ਤੇ ਕੱਲ੍ਹ ਨੂੰ ਅਸੀਂ ਸਾਰੇ ਕੋਸ਼ਿਸ਼ ਕਰਾਂਗੇ ਵੀ ਸਾਰੇ ਭਾਜੀ ਹੁਣਾਂ ਨੂੰ ਬੇਨਤੀ ਕੀਤੀ ਆ ਵੀ ਆਪਾਂ ਟੀਮਾਂ ਵੀ ਜਿਹੜੀਆਂ ਨਾ ਉਹ ਦਰਸ਼ਕਾਂ ਨੂੰ ਪਹਿਲਾਂ ਹੀ ਪਤਾ ਲੱਗ ਸਕੇ, ਕਿਉਂਕਿ ਹਾਂਜੀ ਪਾਕਿਸਤਾਨ ਦੀ ਟੀਮ ਦਾ ਤਾਂ ਹੁਣ ਲਿਸਟ ਉਹਦੀ ਜਾਰੀ ਹੋ ਚੁੱਕੀ ਆ, ਔਰ ਕੋਸ਼ਿਸ਼ ਇਹ ਰਹੂਗੀ ਵੀ ਕੱਲ੍ਹ ਨੂੰ ਟੀਮਾਂ ਦੀ ਜਾਣੀ ਕਿ ਵੀ ਸਾਰੀ ਲਿਸਟਾਂ ਤੇ ਨਾਲ ਦੀ ਨਾਲ ਜਿਹੜਾ ਪੂਲ ਸਿਸਟਮ ਜੋ ਵੀ ਜਿੱਦਾਂ ਵੀ ਬਣੂਗਾ ਉਹ Kabaddi365.com ਤੇ HD live ਦੇ ਜ਼ਰੀਏ ਉਹ ਸਾਰੇ ਦਰਸ਼ਕਾਂ ਦੇ ਰੂਬਰੂ ਹੋ ਜਾਊਗਾ।
ਹਾਂ, ਲਿਸਟਡ ਹੋਣ। ਹਾਂਜੀ,
ਆਪਣੀ ਪ੍ਰਦੀਪ ਕਹਿਣੀ ਸੀ ਮੈਂ ਆਪਣਾ ਜਿੱਦਾਂ ਆਪਣੇ ਮੰਨਾ ਬਲਨੋਂ ਉਹ ਵੀ ਪਹੁੰਚ ਗਿਆ।
ਕੁਝ ਕਹਿਣਾ ਚਾਹ ਰਹੇ ਹੋ? ਹਾਂਜੀ, ਅੱਛਾ, ਖਿਡਾਰੀਆਂ ਦੇ ਨਾਂ ਤੁਸੀਂ ਅਜੇ ਹੋਰ ਗਿਣਨੇ ਨੇ, ਆਉਣ ਦਿਓ ਫਿਰ, ਆਉਣ ਦਿਓ।
ਜੱਗਾ, ਹਾਂਜੀ, ਨਹੀਂ, ਜੱਗਾ ਚਿੱਟੀ ਵੀ ਪਹੁੰਚ ਗਿਆ, ਸਨੀ ਕਾਲੇ ਸਿੰਘ ਵਾਲਾ ਪਹੁੰਚ ਗਿਆ ਤੇ ਗਰਜਿਤ ਵੀ ਪਹੁੰਚ ਗਿਆ, ਸੱਤੂ ਹੋਣੀ ਆਉਂਦੇ ਸਰਨਾ, ਡੱਗੂ ਰਮਾਣੇ ਵਾਲਾ, ਪ੍ਰੀਤ ਲੱਡੂ, ਸਾਰੇ ਪਹੁੰਚ ਗਏ ਮੇਨ ਮੇਨ ਪਲੇਅਰ।
ਹਾਂਜੀ
ਹਾਂਜੀ।
ਤੇ ਸਾਡੇ ਕੋਲ ਭਾਜੀ ਸੁੱਖਾ ਚੱਕਾਂ ਤੋਂ ਇਹ 26 ਘੰਟੇ ਦੀ ਫਲਾਈਟ ਕਰਕੇ ਇਹ ਨਿਊਜ਼ੀਲੈਂਡ ਦਾ ਜਿਹੜਾ ਕੱਪ ਆ ਦੇਖਣ ਆਏ ਆ, ਤੇ ਭਾਜੀ ਨੇ ਥੋੜੀ ਲੰਮੀ ਰੱਖੀ, ਕਹਿੰਦੇ ਵੀ ਕੱਪ ਦੇਖ ਕੇ ਜਾਣਾ, ਤਾਂ ਉਹ ਇਸ ਭਾਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ।
ਠੀਕ, ਹਾਂਜੀ।
ਤੇ ਬਾਕੀ ਹੋਰ ਬਹੁਤ ਪਹੁੰਚ ਰਹੇ ਆ ਗੈਸਟ, ਤਾਂ ਫਿਰ ਉਹ ਤੁਹਾਨੂੰ ਲਿਸਟ ਹੁਣ ਜਿਹੜੀ ਆ ਸੰਡੇ ਨੂੰ ਦਵਾਂਗੇ ਵੀ ਜਿਹੜੇ ਜਿਹੜੇ ਗੈਸਟ ਸਾਡੇ ਪਹੁੰਚ ਗਏ ਆ, ਪਹੁੰਚਣ ਵਾਲੇ ਆ। ਸਾਰਾ ਭਰਾਵਾਂ ਦੇ ਨਾਲ ਸਹਿਯੋਗ ਦੇ ਨਾਲ ਇਹ ਮੇਲਾ ਆਪਾਂ ਸਫਲ ਕਰਨਾ ਜੀ।
ਭਾਜੀ, ਤੁਸੀਂ ਇੰਨੀ ਲੰਬੀ ਫਲਾਈਟ ਆ ਤੁਹਾਡੀ ਉੱਥੋਂ ਇੰਗਲੈਂਡ ਤੋਂ ਮਤਲਬ?
ਇਹ ਭਾਈ ਜਿੰਨਾ ਸੋਚੋਗੇ ਨਾ ਉਦੋਂ ਵੀ ਵੱਧ ਆ, ਕਿਉਂਕਿ ਇੰਨਾ ਤਾਂ ਮੈਨੂੰ ਵੀ ਨਹੀਂ ਪਤਾ ਸੀ ਵੀ ਨਿਊਜ਼ੀਲੈਂਡ ਦੀ ਫਲਾਈਟ ਇੰਨੀ ਲੰਬੀ ਹੋਊਗੀ। ਪਰ ਜਦੋਂ ਫਲਾਈਟ ਚੈੱਕ ਕੀਤੀ, ਮੈਂ ਗੱਲ ਇਸ ਜਦੋਂ ਮੈਂ ਫਲਾਈਟ ਦਾ ਟਾਈਮ, ਮੈਂ ਕਿਹਾ ਵੀ ਕਿਸਾ ਮੈਨੂੰ ਘੁਮਾ ਕੇ ਲਿਜਾ ਰਹੇ ਆ ਜਾਂ ਕੋਈ ਫਲਾਈਟ ਹੀ ਨਹੀਂ ਮਿਲਣੀ। ਉਹ ਕਹਿੰਦਾ ਭਾਜੀ ਘੁਮਾ ਕੇ ਨਹੀਂ, ਇਹ ਫਲਾਈਟ ਦਾ ਟਾਈਮ ਹੀ ਇੰਨਾ ਆ, ਇਹ ਜਿੱਧਰ ਦੀ ਮਰਜ਼ੀ ਚੱਲ ਜਾਓ, ਵੀ ਨਿਊਜ਼ੀਲੈਂਡ ਜਿੱਥੇ ਪੈਂਦਾ ਵੀ ਇੰਨੇ ਘੰਟੇ ਫਲਾਈਟ ਕਰਨੀ ਪੈਣੀ ਆ। ਸੋ ਕਾਫੀ ਲੰਬੀ ਜਿਹੜੀ ਫਲਾਈਟ ਹੋ ਗਈ ਸੀ, ਪਰ ਜਦੋਂ ਪਹੁੰਚੇ ਆ ਕੇ, ਜਿੱਦਾਂ ਦੀ ਕੰਟਰੀ ਆ, ਜੋ ਸੁਣਿਆ ਸੀ ਉਦੋਂ ਵਧੀਆ ਲੱਗ ਰਿਹਾ ਆ।
ਵਧੀਆ ਲੱਗ ਰਿਹਾ ਹੈ। 8 ਤਰੀਕ ਨੂੰ ਹੋਰ ਵਧੀਆ ਲੱਗਣਾ।
ਹਾਂਜੀ, 8 ਤਰੀਕ ਨੂੰ ਹੋਰ ਵਧੀਆ ਲੱਗਣਾ, ਕਿਉਂਕਿ ਆਪਾਂ ਜੁੜੇ ਕਬੱਡੀ ਦੇ ਨਾਲ ਆ ਤੇ ਕਬੱਡੀ ਲਈ ਤੇ ਆਪਾਂ ਜੇ ਇਦੋਂ ਵੀ ਵੱਧ ਘੰਟੇ ਤਾਂ ਉਹ ਵੀ ਸ਼ਾਇਦ ਕਰ ਲਾਂਗੇ, ਕਿਉਂਕਿ ਆਪਣਾ ਪਿਆਰ ਆ ਕਬੱਡੀ ਦੇ ਨਾਲ।
ਭਾਜੀ, ਦੁਬਾਰਾ ਫੇਰ ਆਉਂਗਾ, ਉਦੋਂ ਨੂੰ ਹੋਰ ਪਲੇਅਰ ਯਾਦ ਰੱਖ ਲਿਓ। ਹੋਰ ਗੱਲ ਭਾਈ, ਕਿੱਦਾਂ ਤੁਹਾਡੀ ਤਿਆਰੀ ਸਹੀ ਹੈ? ਕਿੱਦਾਂ ਦੇ ਬੋਲ ਬੋਲੋਗੇ, ਕਿਹੋ ਜਿਹੇ ਸ਼ੇਅਰ ਸੁਣਾਓਗੇ, ਕੀ ਤਿਆਰੀ ਹੈ ਤੁਹਾਡੀ?
ਸਭ ਤੋਂ ਪਹਿਲਾਂ 365 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਤੇ ਪ੍ਰਦੀਪ ਬਾਈ ਤੁਹਾਡਾ ਧੰਨਵਾਦ। ਤੇ ਨਿਊਜ਼ੀਲੈਂਡ ਦੇਸ਼ ਇੱਕ ਖੂਬਸੂਰਤ ਦੇਸ਼ ਹੈ ਜੀ, ਤੇ ਖੂਬਸੂਰਤ ਪ੍ਰਬੰਧ ਜਿਹੜੇ ਕੀਤੇ ਗਏ। ਸਭ ਤੋਂ ਪਹਿਲਾਂ ਉਸਤਾਦ ਜੀ ਉਹਨਾਂ ਨੇ ਦੱਸਿਆ, ਸਾਡਾ ਵੀਰ ਰੁਪਿੰਦਰ ਜਲਾਲ, ਇਹਨਾਂ ਨੇ ਵੀ ਪੂਰੀ ਜਿਹੜੀ ਜਾਣਕਾਰੀ ਇਸ ਚੈਨਲ ਦੇ ਜ਼ਰੀਏ ਸਾਡੇ ਦਰਸ਼ਕਾਂ ਨੂੰ ਦਿੱਤੀ ਆ। ਤੇ ਇਹੀ ਬੇਨਤੀ ਕਰਨੀ ਚਾਹਾਂਗੇ ਵੀ 8 ਤਰੀਕ ਨੂੰ ਜਿਹੜੇ ਪਹੁੰਚ ਸਕਦੇ ਆ ਉਹ ਸਮੇਂ ਨਾਲ ਪਹੁੰਚ ਜਿਓ, ਤੇ ਜਿਹੜੇ ਨਹੀਂ ਪਹੁੰਚ ਸਕਦੇ ਉਹ ਅਲਾਰਮ ਜ਼ਰੂਰ ਸੈੱਟ ਕਰ ਲਿਓ, ਤੇ ਪੂਰੀ ਦੁਨੀਆ ਦੇ ਵਿੱਚ ਬੈਠ ਕੇ 365 ਦੇ ਜ਼ਰੀਏ ਦੁਨੀਆ ਦੇ ਟੌਪ ਦੇ ਕਬੱਡੀ ਖਿਡਾਰੀ ਟੌਪ ਦੀਆਂ ਟੀਮਾਂ ਦੇ ਵਿੱਚ ਜਿਹੜੇ ਖੇਡਦੇ ਤੁਸੀਂ ਦੇਖੋਗੇ।
ਬਹੁਤ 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 ਸ਼ੁਕਰੀਆ ਭਾਜੀ। ਭਾਜੀ, ਹੋਰ ਕੋਈ ਪਲੇਅਰ ਯਾਦ ਆਏ?
ਭਾਈ ਪਲੇਅਰ ਤਾਂ ਬਹੁਤ ਨੇ, ਰਵੀ ਕੈਲਰ ਵੀ ਆਉਣ ਲੱਗ ਰਿਹਾ। ਹਾਂਜੀ, ਤੇ ਪਲੇਅਰ ਬਹੁਤ ਹੈਗੇ ਭਾਜੀ, ਪ੍ਰਤਾਪ ਕਲਿਆਣ ਹੈਗਾ।
ਹਾਂਜੀ, ਲਿਸਟ ਦੇਣੀ ਪੈਣੀ ਆ ਜੀ ਤੁਹਾਨੂੰ ਲਿਖ ਕੇ।
ਤੁਹਾਨੂੰ ਲਿਸਟ ਬਹੁਤ ਵੱਡੀ ਭਾਜੀ, ਤੁਹਾਨੂੰ ਕਹਿੰਦੇ 70 ਪਲੇਅਰ ਲਿਸਟ ਬਹੁਤ ਵੱਡੀ ਹੈਗੀ।
ਹਾਂ,
ਤੇ ਸਾਡੇ ਕੋਲ 6 ਟੀਮਾਂ ਬਹੁਤ ਵਧੀਆ ਟੀਮਾਂ, ਪਾਕਿਸਤਾਨ ਦੀ ਪੂਰੀ ਟੀਮ ਹੈਗੀ ਜੀ। ਹਾਂਜੀ,
ਪਾਕਿਸਤਾਨ ਦੇ ਭਾਜੀ ਪਲੇਅਰਾਂ ਦੇ ਬਾਰੇ ਚ। ਹਾਂਜੀ
ਹਾਂਜੀ, ਪਾਕਿਸਤਾਨ ਦੀ ਪੂਰੀ ਟੀਮ, ਪਾਕਿਸਤਾਨ ਦੇ ਜਿਹੜੇ 3 ਪਲੇਅਰ ਹੋਰ ਉਤਰਨੇ ਸੀ, ਮੈਨੂੰ ਲੱਗਦਾ ਉਹ ਉਤਰ ਗਏ ਆ।
ਉਤਰ ਗਏ ਜੀ।
ਹਾਂਜੀ, ਤੇ ਬਾਕੀ ਪਲੇਅਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ।
ਹਾਂਜੀ,
ਗੁਰਦੁਆਰਾ ਸਾਹਿਬ ਦਾ ਮੇਲਾ ਆ, ਗੁਰਦੁਆਰਾ ਸਾਹਿਬ ਦਾ ਕੱਪ 'ਚ ਖੇਡਣ ਲਈ ਪਲੇਅਰਾਂ ਦਾ ਜੱਦੋ-ਜਹਿਦ ਲੱਗੀ ਆ। ਪਲੇਅਰਾਂ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਅਸੀਂ ਵੀ ਪਲੇਅਰਾਂ ਦਾ ਸਾਥ ਦਿੰਦੇ ਆ, ਪਰ ਉਹਨੀ ਸਾਡਾ ਕੱਪ ਤੇ ਜ਼ਿਆਦਾ ਦਿੱਤਾ, ਉਹਨੀ ਭਰਾਵਾਂ ਵਾਂਗੂ ਸਾਡਾ ਸਾਥ ਦਿੱਤਾ। ਸੋ ਮੈਂ ਇੱਕ ਵਾਰੀ ਫੇਰ ਸਾਰੇ ਪਲੇਅਰਾਂ ਦਾ, ਕਮੈਂਟੇਟਰਾਂ ਦਾ, ਮੇਰੇ ਭਾਜੀ ਮੱਖਣ ਭਾਜੀ, ਰੁਪਿੰਦਰ, ਜਿੰਨੇ ਗੱਲ ਭਾਈ, ਜਿੰਨੇ ਵੀ ਆਪਣੇ ਸਹਿਯੋਗੀ ਆ, ਸਾਰੇ ਭਰਾਵਾਂ ਨੇ ਕੱਪ ਨੂੰ ਇੱਕ ਚਾਰ ਚੰਦ ਲਾਉਣ ਵਾਲਾ ਪੂਰਾ ਜ਼ੋਰ ਲਾਇਆ। ਬਾਕੀ ਤੁਹਾਡੀ ਟੀਮ ਦੇ ਜ਼ਰੀਏ ਤਾਂ ਕੱਲੇ ਕੱਲੇ ਦੇ ਕੰਨ 'ਚ ਤੇ ਕੱਲੇ ਕੱਲੇ ਦੇ ਤਿਣ ਦੇ ਵਿੱਚ ਚਲੇ ਜਾਣਾ ਸਾਰਾ ਵੀ ਕੱਪ 'ਚ ਹੋ ਕੀ ਰਿਹਾ। ਤੋ ਸਾਡੀ ਤੁਹਾਨੂੰ ਵੀ ਬੇਨਤੀ ਆ ਵੀ ਆਪਣਾ ਸਿਸਟਮ ਚੋਟੀ ਦਾ ਲਾਇਓ।
ਨਹੀਂ ਪੂਰੀ ਭਾਈ ਸਾਡੀ ਕੋਸ਼ਿਸ਼ ਪੂਰੀ ਰਹੂਗੀ, ਅਸੀਂ ਇਸੇ ਲਈ ਇੱਥੇ ਆਏ ਹਾਂ, ਸਾਡੀ ਡਿਊਟੀ ਨੂੰ ਅਸੀਂ ਪੂਰਾ ਨਿਭਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਹਾਂ, ਵੀ ਜਾਣੀ ਕਿ ਆਪਾਂ ਦਰਸ਼ਕਾਂ ਨੂੰ ਪੂਰਾ ਐਨ ਕੱਲੇ ਕੱਲੇ ਦਾ ਚਿਹਰਾ ਦਿਖਾ ਦੇਣਾ।
ਧੰਨਵਾਦ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਭਾਈ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਦੋਸਤੋ, ਅਸੀਂ ਉਸ ਜਗ੍ਹਾ ਖੜੇ ਹਾਂ ਜਿੱਥੋਂ ਦਾ ਐਡਰੈਸ ਮੇਰੇ ਖਿਆਲ 'ਚ ਦੱਸਣਾ ਗਲਤ ਗੱਲ ਹੋਊਗੀ। ਇਹ ਉਹ ਗੁਰਦੁਆਰਾ ਸਾਹਿਬ ਹੈ ਜਿਹੜਾ ਟਾਕਾਨਿਨੀ ਦੇ ਵਿੱਚ ਬਣਿਆ ਹੋਇਆ, ਜਿਹਨੂੰ ਪੂਰੀ ਦੁਨੀਆ ਨੂੰ ਪਤਾ ਹੈ ਕਿ ਇਹ ਕਿੱਥੇ ਹੈ। ਇਹਦੇ ਹੀ ਸਪੋਰਟਸ ਕੰਪਲੈਕਸ ਦੇ ਵਿੱਚ ਹੋ ਰਿਹਾ ਵਰਲਡ ਕੱਪ। 8 ਤਰੀਕ ਯਾਨੀ 8 ਦਸੰਬਰ 2024 ਨੂੰ ਮਿਲਾਂਗੇ ਇਸੇ ਹੀ ਗਰਾਊਂਡ ਦੇ ਵਿੱਚ। ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ, ਪੂਰੀ ਜਾਣਕਾਰੀ ਉਹਨਾਂ ਤੱਕ ਪਹੁੰਚ ਜਾਣੀ ਹੈ। ਕਦੋਂ ਹੋਣਾ, ਕਿੱਥੇ ਹੋਣਾ, ਕਿਹੜੇ ਖਿਡਾਰੀ ਹੋਣਗੇ, ਇਸ ਤਰ੍ਹਾਂ ਦੀ ਪੂਰੀ ਜਾਣਕਾਰੀ ਦੀ ਜ਼ਰੂਰਤ ਉਹਨਾਂ ਸਾਰੇ ਦਰਸ਼ਕਾਂ ਨੂੰ ਹੋਊਗੀ। ਨਾਲ ਹੀ ਤੁਸੀਂ ਆਪਣੀ ਤਿਆਰੀ ਰੱਖਣੀ ਹੈ। Kabaddi365 ਤੇ ਇਸ ਟੂਰਨਾਮੈਂਟ ਨੂੰ ਤੁਸੀਂ ਲਾਈਵ ਦੇਖ ਸਕਦੇ ਹੋ। ਸਾਡੇ ਨਾਲ ਜੁੜਦੇ ਰਹੋ, ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਇਨਫੋਰਮੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਇਸੇ ਗਰਾਊਂਡ ਤੋਂ 8 ਤਰੀਕ ਨੂੰ ਯਾਨੀ 8 ਦਸੰਬਰ ਨੂੰ 2024 ਨੂੰ ਮਿਲਦੇ ਹਾਂ। ਬਹੁਤ ਬਹੁਤ ਸ਼ੁਕਰੀਆ।